ਇਹ ਸੰਗਤ ਜਾ ਰਹੀ ਹੈ ਜੀ ਆਪਣਾ ਇਹ ਸੇਵਾ ਕਰਨ ਵਾਸਤੇ, ਹੜ੍ਹ ਪੀੜਤਾਂ ਨੂੰ ਜੋ ਹੈ ਨਾ ਰਸਤਾ ਦੇਣ ਚੱਲੇ ਨੇ। ਤੇ ਭਾਈ ਸਾਹਿਬ ਜੀ ਹੈਗੇ ਨੇ, ਦੁਨੀ ਚੌਰੀ ਹੈ। ਕੀ ਸ਼ੁਭ ਨਾਮ ਤੁਹਾਡਾ?
ਗੁਣੀ ਕੇ।
ਦੁਨੀ ਕੇ, ਗੁਨੀ ਕੇ।
ਤੇਗ ਬਹਾਦਰ ਸਾਹਿਬ ਦਾ ਸਥਾਨ।
ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ। ਆਪ ਜੀ ਦੱਸੋ ਆਪਣਾ।
ਗੁਰੂ ਤੇਗ ਬਹਾਦਰ ਦੇ ਸਥਾਨ ਤੋਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਪਾਣੀ ਅਤੇ ਪਸ਼ੂਆਂ ਦੇ ਲਈ ਚਾਰਾ ਤੇ ਤੂੜੀ ਤੇ ਸਾਰਾ ਸਮਾਨ ਸੰਗਤਾਂ ਨੇ ਲੰਗਰ ਵਾਸਤੇ ਸੁੱਕਾ ਸਿੱਧਾ ਲੈ ਕੇ ਆਏ ਹਨ। ਹੜ੍ਹ ਪੀੜਤਾਂ ਨੂੰ ਦੁੱਖ ਦੇ ਦਰਦ ਸਹਾਰਦੇ ਹੋਏ ਆਪ ਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤਾਂ ਦੇ ਲਈ ਚੱਲਿਆ ਸੇਵਾਦਾਰ ਹਾਜ਼ਰ ਇਕੱਠੇ ਹੋ ਗਏ। ਵਾਹਿਗੁਰੂ ਖਾਲਸਾ।
ਬਹੁਤ ਹੀ ਹੈ ਨਾ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮੇਲ ਹੋਇਆ ਇੱਥੇ ਹਵੇਲੀ ਦੇ ਲਾਗੇ ਸਾਡਾ ਤੇ ਸਾਰੀ ਸੰਗਤ ਜਾ ਰਹੀ ਹੈ। ਬਹੁਤ ਹੀ ਨੌਜਵਾਨਾਂ ਦੇ ਵਿੱਚ ਬੜਾ ਰੁਤਬਾ ਜਜ਼ਬਾ ਹੈਗਾ ਸੇਵਾ ਕਰਨ ਦਾ, ਸੇਵਾ ਕਰਨ ਦਾ ਜਜ਼ਬਾ ਹੈਗਾ ਤੇ ਹੈ ਨਾ ਇਹ ਜਾ ਰਹੇ ਨੇ ਸੇਵਾ ਕਰਨ ਵਾਸਤੇ, ਜੋ ਕਿ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਜਾ ਰਹੇ ਨੇ। ਹੜ੍ਹ ਪੀੜਤਾਂ ਨੂੰ ਤੂੜੀ ਦੀ ਸੇਵਾ, ਡੰਗਰਾਂ ਵਾਸਤੇ ਜੋ ਵੀ ਚਾਰਾ ਚਾਹੀਦਾ ਤੇ ਹੈ ਨਾ ਹਾਂਜੀ, ਅਚਾਰ ਦੀ ਸੇਵਾ, ਰਾਸ਼ਨ ਪਾਣੀ ਹੈ ਨਾ ਇਨਸਾਨਾਂ ਨੂੰ ਮ- ਹੈ ਨਾ ਜੋ ਵੀ ਸਾਡੇ ਪੰਜਾਬੀ ਭਰਾ ਇਸ ਘੜੀ ਵਿੱਚ ਦੁੱਖ ਵਿੱਚ ਹੈਗੇ ਨੇ, ਉਹਨਾਂ ਵਾਸਤੇ ਰਾਸ਼ਨ ਪਾਣੀ ਲੈ ਕੇ ਜਾ ਰਹੇ ਨੇ ਇਹ ਨਾਲ।
ਅਚਾਰ। ਅਚਾਰ ਦੀ ਸੇਵਾ, ਰਾਸ਼ਨ ਪਾਣੀ ਸੇਵਾ,
ਤੇ ਭਾਈ ਸਾਹਿਬ ਜੀ, ਆਪ ਦਾ ਸ਼ੁਭ ਨਾਮ ਜੀ?
ਕਰਨੈਲ ਸਿੰਘ ਜੀ।
ਸਰਦਾਰ ਕਰਨੈਲ ਸਿੰਘ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਤੋਂ ਪਿੰਡ ਗੁਣੀ ਕੇ।
ਗੁਰੂ ਤੇਗ ਬਹਾਦਰ ਜੀ ਦਾ ਸਥਾਨ ਪਿੰਡ ਗੁਣੀ ਕੇ, ਉੱਥੋਂ ਦੇ ਮੁੱਖ ਸੇਵਾਦਾਰ ਨੇ ਜੀ।
ਉੱਥੋਂ ਦੇ ਮੁੱਖ ਸੇਵਾਦਾਰ।
ਬੜੀ ਖੁਸ਼ੀ ਹੋਈ ਹੈ ਮਿਲ ਕੇ। ਦਾਸ ਭਾਈ ਵਰਿੰਦਰ ਸਿੰਘ ਨਿਰਮਾਣ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ। ਤੇ ਸੱਚੇ ਪਾਤਸ਼ਾਹ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਇੰਨਾ ਹੀ ਸੇਵਾ ਲੈਂਦੇ ਰਹਿਣ ਆਪ ਜੀ ਕੋਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।
ਧੰਨਵਾਦ। ਇਹ ਸਾਰੀ ਸੇਵਾ ਆਪ ਜੀ ਦੇ ਸੰਗਤਾਂ ਦੇ ਦਿੱਤੇ ਸਹਿਯੋਗ ਦਾ ਸਦਕਾ ਇਹ ਪਹੁੰਚ ਰਹੀ ਹੈ ਜੀ। ਤੇ ਸਾਰੀ ਸੰਗਤ ਨੇ ਰਲ ਮਿਲ ਕੇ ਇਹ ਸੇਵਾ ਲਈ ਹੈ। ਕੋਈ ਐਸਾ ਸ਼ਖਸ ਨਹੀਂ ਹੈ ਜਿਸਨੇ ਸੇਵਾ ਨ- ਦਾ ਯੋਗਦਾਨ ਨਾ ਪਾਇਆ ਹੋਵੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਹੈ ਨਾ ਆਹ ਦੇਖੋ ਨੌਜਵਾਨ ਕਿਵੇਂ ਹੈ ਨਾ ਆਪਣੇ ਕੰਮ ਕਾਰ ਛੱਡ ਕੇ ਤੇ ਹੈ ਨਾ ਇਹ ਜਾ ਰਹੇ ਨੇ ਹਾਂਜੀ ਅਜਨਾਲੇ ਵੱਲ ਨੂੰ। ਇੱਥੇ ਜਲੰਧਰ ਹਵੇਲੀ ਦੇ ਲਾਗੇ ਅਸੀਂ ਹੈ ਨਾ ਇਕੱਤਰ ਹੋਏ ਹਾਂ ਤੇ ਇਹਨਾਂ ਨੇ ਚਾਲੇ ਪਾ ਲਏ ਨੇ ਤੇ ਮੈਂ ਵੀ ਇਹਨਾਂ ਦੇ ਮਗਰ ਹੀ ਜਾ ਰਿਹਾ ਹਾਂ ਜੀ।
ਸੋ ਆਹ ਦੇਖ ਲਓ ਜੀ, ਇਹ ਬੋਰਡ ਹੈਗਾ ਜੀ, ਹਵੇਲੀ ਈਸਟਵੁੱਡ ਫਲੋਜ਼ ਵਿਲੇਜ ਜਲੰਧਰ, ਤੇ ਉਹ ਜਾ ਚੁੱਕੀ ਹੈ ਸੰਗਤ। ਮੈਂ ਵੀ ਹੁਣ ਜਾਣ ਦੀ ਤਿਆਰੀ 'ਚ ਹਾਂ ਜੀ। ਸੋ ਆਪ ਜੀ ਦਾ ਸਾਰਿਆਂ ਦਾ ਆਸ਼ੀਰਵਾਦ ਸਦਾ ਕਾ ਸਦਾ ਹੀ ਚਾਹੀਦਾ, ਸਾਰਿਆਂ ਦਾ ਸਹਿਯੋਗ ਚਾਹੀਦਾ ਜੀ। ਜੋ ਵੀ ਅਸੀਂ ਆਪ ਜੀ ਯੋਗਦਾਨ ਪਾਓ, ਆਪ ਜੀ ਜੋ ਵੀ ਹੈ ਨਾ ਬਖਸ਼ਦੇ ਹੋ, ਮੈਂ ਵੀ ਆਪਣੀ ਦਸਵੰਧ ਮਾਇਆ ਵਿੱਚ ਪਾ ਕੇ ਤੇ ਬਾਕੀ ਆਪ ਜੀ ਦੇ ਦਿੱਤੇ ਹੋਏ ਜਿੰਨੇ ਜਿੰਨੀ ਸੇਵਾ ਹੈਗੀ ਹੈ ਨਾ, ਉਹਦੇ ਵਿੱਚ ਰਲਾ ਕੇ, ਕਿਉਂਕਿ ਮੇਰੇ ਇਕੱਲੇ ਦੀ ਕੋਈ ਔਕਾਤ ਨਹੀਂ ਹੈ, ਮੈਂ ਤਾਂ ਜ਼ੀਰੋ ਹਾਂ ਜੀ, ਬਿਲਕੁਲ ਬਿਲਕੁਲ ਜ਼ੀਰੋ। ਤੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ ਹੈ। ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਸਭ ਚੁੱਕੇ ਸਭ ਸੋਗ ਸੰਤਾਪੇ। ਧੰਨ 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 ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਸਭ ਚੁੱਕੇ ਸਭ ਸੋਗ ਸੰਤਾਪੇ। ਹਮ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਕਿ ਜੋ ਭਲਾ ਹੋ ਸਕੇ ਕਿਸੇ ਦਾ ਵੀ ਸਾਡੇ ਕੋਲ ਹੋ ਸਕੇ, ਜਾਂ ਅਸੀਂ ਕਿਸੇ ਦਾ ਕਰ ਸਕੀਏ, ਅਸੀਂ ਕਿਸੇ ਦੇ ਨਾਲ ਰਲ ਕੇ ਕਰ ਸਕੀਏ। ਇਹ ਸਾਰੀਆਂ ਸੇਵਾਵਾਂ ਹੈ ਨਾ, ਸੱਚੇ ਪਾਤਸ਼ਾਹ ਜੀ ਆਪ ਲੈ ਲੈਂਦੇ ਨੇ ਜੀ। ਵੈਸੇ ਅਸੀਂ ਜੇ ਚਾਹੀਏ ਨਾ ਕਿ ਅਸੀਂ ਆਪ ਕਰਾਂਗੇ ਤਾਂ ਨਹੀਂ ਕਰ ਸਕਦੇ, ਅਸੀਂ ਸੇਵਾ ਅਸੀਂ ਨਹੀਂ ਕਰ ਸਕਦੇ ਗੁਰੂ ਕੇ ਪਿਆਰਿਓ। ਸੱਚੇ ਪਾਤਸ਼ਾਹ ਜੀ ਆਪ ਕਰਵਾ ਲੈਂਦੇ ਨੇ, ਇਹ ਸੇਵਾਵਾਂ ਲੈ ਲੈਂਦੇ ਨੇ। ਸੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਸਕਰਨ ਸਿੰਘ ਜੀ, ਆਪ ਜੀ ਦੇਖ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਲਾਈਵ ਦੇਖ ਰਹੇ ਹੋ ਦਾਸ ਨੂੰ। ਤੇ ਇੱਥੋਂ ਦੀ ਸੰਗਤਾਂ ਨੇ ਚਾਲੇ ਪਾਏ ਨੇ ਹੜ੍ਹ ਪੀੜਤਾਂ ਵਾਸਤੇ। ਆ ਇੱਕ ਟਰੈਕਟਰ ਟਰਾਲੀ ਆ ਮੇਰੇ ਸਾਹਮਣੇ ਆ ਗਿਆ ਜੀ, ਤੇ ਦੇਖੋ ਤੁਸੀਂ। ਬਾਕੀ ਮੈਂ ਨਾ ਬਹੁਤਾ ਗੱਡੀ ਚਲਾ ਕੇ ਨਹੀਂ ਲਾਈਵ ਹੋ ਸਕਦਾ, ਕਿਉਂਕਿ ਪ੍ਰੋਬਲਮ ਆ ਸਕਦੀ ਹੈ ਕੋਈ ਵੀ। ਗੇਅਰ ਵੀ ਪਾਉਣਾ ਹੁੰਦਾ ਗੱਡੀ ਦਾ, ਬ੍ਰੇਕ ਲਗਾਣੀ ਹੁੰਦੀ ਹੈ, ਬੜਾ ਕੁਝ ਦੇਖਣਾ ਹੁੰਦਾ ਜੀ। ਸੋ ਇਹ ਸਾਰੇ ਜਾ ਰਹੇ ਨੇ ਬੜੇ ਹੀ ਚਾਵਾਂ ਦੇ ਨਾਲ ਆਪਣੇ ਘਰ-ਬਾਰ ਨੂੰ ਛੱਡ ਕੇ।
ਡਰ ਕੱਢ ਕੇ ਆਪਣੇ ਦਿਲ ਦਿਲਾਂ ਵਿੱਚੋਂ। ਆਹ ਵੇਖੋ, ਆਹ ਰਾਸ਼ਨ ਸਾਰਾ ਜਾ ਰਿਹਾ ਉੱਥੇ। ਤੇ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਚੱਜ ਦਾ ਵਿਚਾਰ ਟਰਸਟ ਦੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਗਾਹੇ ਬਗਾਹੇ ਸਰਬੱਤ ਦਾ ਭਲਾ ਚੱਜ ਦਾ ਵਿਚਾਰ ਟਰਸਟ ਦੇ ਵੀ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਗਾਹੇ ਬਗਾਹੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਕੇ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਨੇ। ਤੇ ਇਹ ਆਹ ਦੇਖੋ, ਜਾ ਰਹੇ ਨੇ ਸਾਰੇ ਜੀ। ਸੋ ਆਪ ਜੀ ਦੀ ਦਿੱਤੀ ਮਾਇਆ ਸਫਲੀ ਹੋ ਰਹੀ ਹੈ। ਸੱਚੇ ਪਾਤਸ਼ਾਹ ਸਫਲੀ ਕਰਨ ਆਪ ਜੀ ਦੀ ਦਿੱਤੀ ਹੋਈ ਮਾਇਆ ਤੇ ਮੇਰੇ ਕੋਲੋਂ ਵੀ ਸੁਚੱਜੇ ਢੰਗ ਨਾਲ ਸੇਵਾ ਲੈਂਦੇ ਰਹਿਣ। ਮੈਂ ਹੁਣ ਵਿਸ਼ਰਾਮ ਚਾਹਾਂਗਾ ਤੁਹਾਡੇ ਤੋਂ, ਕਿਉਂਕਿ ਮੈਂ ਗੱਡੀ ਚਲਾਣੀ ਹੈ, ਅੱਗੇ ਪਿੱਛੇ ਟਰੱਕ ਆ ਰਹੇ ਨੇ। ਸੋ ਕੋਈ ਐਸੀ ਖੇਡ ਨਾ ਬਣ ਜਾਵੇ ਕਿ ਹੈ ਨਾ, ਤਾਂ ਕਰਕੇ ਮੈਂ ਸਮਾਪਤੀ ਚਾਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।